Hoshiarpur ਤੇ ਐਸਐਸਪੀ ਸਾਹਿਬ ਨੂੰ ਤੁਸੀਂ ਮਿਲੇ ਹੈਗੇ ਆ, ਪੱਤਰਕਾਰਾਂ ਦੀ ਕੀ ਮੰਗਾਂ ਕੀ ਸੀਗੀਆਂ?
ਜਿਹੜੀਆਂ ਅਸੀਂ ਅੱਜ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਵੱਲੋਂ ਮਿਲੇ ਆ, ਇੱਕ ਤਾਂ ਅਸੀਂ ਮੇਲੇ ਦੇ ਸੰਬੰਧ ਵਿੱਚ ਦੋਨੋਂ ਹੀ ਸ਼ਖਸੀਅਤਾਂ ਨੂੰ ਸੱਦਾ ਪੱਤਰ ਦਿੱਤਾ ਵੀ ਸਾਡੇ ਸੂਫੀਆਨਾ ਮੇਲਾ ਹੋ ਰਿਹਾ ਬਾਰਾਂ ਅਗਸਤ ਨੂੰ ਅਤੇ ਉਹਦੇ ਵਿੱਚ ਸ਼ਿਰਕਤ ਕਰੋ, ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ।
ਜੀ,
ਉਹਨਾਂ ਨੇ ਸਾਡਾ ਸੱਦਾ ਪੱਤਰ ਕਬੂਲ ਕੀਤਾ। ਉਹਦੇ ਨਾਲ ਨਾਲ ਅਸੀਂ ਜਿਹੜੇ ਪੱਤਰਕਾਰ ਸਾਡੇ ਸੰਗਰੂਰ ਤੋਂ ਦੋ ਸਾਥੀ ਸੀਗੇ, ਉੱਥੋਂ ਦੇ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਉਹਨਾਂ ਦੇ ਉੱਤੇ ਝੂਠਾ ਜਿਹਾ ਇੱਕ ਫਰਜ਼ੀ ਮੁਕੱਦਮਾ ਬਣਾ ਕੇ ਉਹਨਾਂ ਨੂੰ ਪਰਚਾ ਦਰਜ ਹੀ ਨਹੀਂ ਕਰਾਇਆ, ਉਹਨਾਂ ਨੂੰ ਅਰੈਸਟ ਵੀ ਕਰਵਾਇਆ।
ਜੀ।
ਉਹਨਾਂ ਦੇ ਅਸੀਂ ਹੱਕ ਵਿੱਚ ਅਸੀਂ ਅੱਜ ਮੰਗ ਪੱਤਰ ਦਿੱਤਾ ਹੈ ਡੀਸੀ ਸਾਹਿਬ ਨੂੰ, ਉਹ ਮੁੱਖ ਮੰਤਰੀ ਸਾਹਿਬ ਨੂੰ ਭੇਜਣਗੇ। ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ ਅਤੇ ਅਸੀਂ ਇਹ ਆਸ ਕਰਦੇ ਹਾਂ ਕਿ ਇਹ ਸਰਕਾਰ ਕੋਲ ਜਾਏਗਾ ਅਤੇ ਉਹਨਾਂ ਸਾਥੀਆਂ ਨੂੰ ਕੋਈ ਇਹਦੇ ਬਾਰੇ ਰਿਲੀਫ ਮਿਲੇਗਾ। ਅਸੀਂ ਉਹਨਾਂ ਦੀ ਸਪੋਰਟ ਵਿੱਚ ਇਹ ਮੰਗ ਪੱਤਰ ਦਿੱਤਾ। ਅਤੇ ਦੂਸਰਾ ਅਸੀਂ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਵੀ ਇੱਕ ਦਿੱਤਾ। ਉਹ ਸਾਡੇ ਜਿਹੜਾ ਇੱਥੇ ਸਿਵਲ ਹਸਪਤਾਲ 'ਚ ਸਾਡੇ ਦੋ ਪੱਤਰਕਾਰਾਂ ਦੇ ਵਿਰੁੱਧ ਇੱਥੇ ਵੀ ਪਰਚਾ ਦਰਜ ਹੋਇਆ ਸੀਗਾ, ਉਹਦੇ ਸਬੰਧ ਵਿੱਚ ਵੀ ਅਸੀਂ ਸੀ ਐਮ ਸਾਹਿਬ ਨੂੰ ਪਹਿਲਾਂ ਦੋ ਸਾਲ ਪਹਿਲਾਂ ਦਰਖਾਸਤ ਭੇਜੀ ਸੀ, ਉਹ ਆਈ, ਉਹ ਸਾਡੇ ਬਿਆਨ ਲਏ ਤੋਂ ਬਿਨਾਂ ਹੀ ਮਿਲੀ ਭੁਗਤ ਦੇ ਨਾਲ ਸਾਨੂੰ ਇਉਂ ਜਾਪ ਰਿਹਾ ਵੀ ਜਿਵੇਂ ਮਿਲੀ ਭੁਗਤ ਹੋਵੇ, ਅਤੇ ਉਹਨਾਂ ਨੇ ਸਾਡੇ ਬਿਆਨ ਲਏ ਬਿਨਾਂ ਹੀ ਉਹ ਜਿਹੜੀ ਦਫ਼ਤਰ ਡੀ ਡੀ ਆਈ ਜੀ ਨੂੰ ਭੇਜ ਕੇ ਉਹ ਦਰਖਾਸਤ ਜਿਹੜੀ ਦਫ਼ਤਰ ਦਾਖਲ ਕਰਾਤੀ ਹੈ। ਅਸੀਂ ਉਹਦੇ ਉਹਨੂੰ ਰੀਓਪਨ ਕਰਵਾਉਣ ਵਾਸਤੇ ਵੀ ਅੱਜ ਤੇ ਆਪ ਮੰਗ ਪੱਤਰ ਵੀ ਦਿੱਤਾ, ਨਾਲ ਅਸੀਂ ਬਿਆਨ ਵੀ ਲਾਏ ਆ ਅਤੇ ਨਾਲ ਅਸੀਂ ਉਹ ਪੱਤਰ ਵੀ ਲਾਏ ਆ ਜਿਨ੍ਹਾਂ ਦੇ ਤਹਿਤ ਉਹ ਉੱਥੇ ਮੁਜ਼ਾਹਰਾ ਕਰਦੇ ਸੀ, ਜਦੋਂ ਕਿ ਮੁਜ਼ਾਹਰਾ ਕਰਨ ਦੀ ਪਰਮਿਸ਼ਨ ਨਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸੀ, ਨਾ ਹੀ ਐਸ ਐਸ ਡੀ ਐਮ ਵੱਲੋਂ ਸਪੀਕਰ ਲਾਉਣ ਦੀ ਸੀ। ਉਹਨਾਂ ਨੇ ਉਹ ਸਾਰੇ ਕਾਨੂੰਨਾਂ ਦੀਆਂ ਧੱਜੀਆਂ ਉਡਾਈਆਂ ਸੀ। ਉਹਦੀ ਮੰਗ ਵੀ ਕੀਤੀ ਵੀ ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ।
ਤੇ ਐਸਐਸਪੀ ਸਾਹਿਬ ਨੇ ਕੀ ਵਿਸ਼ਵਾਸ ਦਵਾਇਆ?
ਐਸਐਸਪੀ ਸਾਹਿਬ ਨੇ ਕਿਹਾ ਵੀ ਅਸੀਂ ਉਹ ਰੀਓਪਨ ਕਰਕੇ ਤੁਹਾਡੇ ਬਿਆਨ ਜਿਹੜੇ ਹੈਗੇ ਆ ਤੇ ਉਹ ਹੋਰ ਜਿਹੜੀ ਅਗਲੀ ਕਾਰਵਾਈ ਬਣਦੀ ਉਹ ਅਸੀਂ ਉਹ ਕਰਾਂਗੇ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।